ਲੁਧਿਆਣਾ ਦੇ ਹੈਬੋਵਾਲ ਵਿਖੇ ਜਾਇਦਾਦ ਦੇ ਝਗੜੇ ਦੇ ਕਾਰਨ ਸ਼ਨੀਵਾਰ ਨੂੰ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇੱਕ ਧਿਰ ਦੀਆਂ ਔਰਤਾਂ ਨੇ ਦੂਜੀ ਧਿਰ ਦੇ ਵੱਲੋਂ ਕੰਪਨੀ ਨੂੰ ਕਿਰਾਏ ਤੇ ਦਿੱਤੇ ਸ਼ਰਾਬ ਦੇ ਠੇਕੇ ਤੇ ਪਹੁੰਚ ਕੇ ਉਸ ਨੂੰ ਤਾਲਾ ਲਾ ਦਿੱਤਾ। ਵੱਧਦੇ ਝਗੜੇ ਨੂੰ ਦੇਖਦਿਆਂ ਥਾਣਾ ਹੈਬੋਵਾਲ ਪੁਲਿਸ ਮੌਕੇ ਤੇ ਪਹੁੰਚ ਗਈ। ਇਸ ਮਾਮਲੇ ਨੂੰ ਲੈ ਕੇ ਕਾਫੀ ਦੇਰ ਤੱਕ ਵਿਵਾਦ ਚੱਲਦਾ ਰਿਹਾ ਤੇ ਪੁਲਿਸ ਅਧਿਕਾਰੀਆਂ ਨੇ ਮਾਮਲਾ ਸ਼ਾਂਤ ਕਰਵਾਇਆ ਅਤੇ ਬੁੱਧਵਾਰ ਨੂੰ ਦੋਵਾਂ ਧਿਰਾਂ ਨੂੰ ਥਾਣੇ ਬੁਲਾ ਕੇ ਆਪਣੇ ਦਸਤਾਵੇਜ਼ ਪੇਸ਼ ਕਰਨ ਦੇ ਲਈ ਕਿਹਾ ਗਿਆ। ਇੱਕ ਧਿਰ ਦੀ ਰਜਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਚਾਰ ਬੱਚੇ ਹਨ ਅਤੇ ਇੱਕ ਪੁੱਤਰ ਅਤੇ ਇੱਕ ਧੀ ਲੁਧਿਆਣਾ ਦੇ ਵਿੱਚ ਰਹਿੰਦੇ ਹਨ, ਜਦਕਿ ਦੋ ਪੁੱਤਰ ਯੂਕੇ ਦੇ ਵਿੱਚ ਹਨ। ਉਸ ਨੇ ਲੁਧਿਆਣਾ ਰਹਿੰਦੇ ਆਪਣੇ ਪੁੱਤਰ ਨੂੰ ਅਣਗੌਲਿਆ ਕੀਤਾ ਹੈ ਅਤੇ ਇਸ ਪੁੱਤਰ ਨਾਲ ਜਾਇਦਾਦ ਨੂੰ ਲੈ ਕੇ ਵਿਵਾਦ ਚੱਲ ਰਿਹਾ, ਜਦਕਿ ਉਹ ਤਿੰਨ ਵਾਰ ਏਡੀਸੀ ਐਸਡੀਐਮ ਕੋਲ ਪੇਸ਼ ਹੋ ਚੁੱਕੇ ਹਨ। ਉੱਥੇ ਇਸ ਮਾਮਲੇ ਨੂੰ ਲੈ ਕੇ ਦੋਨਾਂ ਧਿਰਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮਸਲਾ ਕੀ ਹੈ ਜੀ?
ਮਸਲਾ ਇਹ ਹੈ ਕਿ ਮੇਰੀ ਪ੍ਰਾਪਰਟੀ ਮੇਰੇ ਹਸਬੈਂਡ ਨੇ ਮੇਰੀ ਰੋਟੀ ਲਾਈ ਸੀ।
ਅੱਛਾ ਜੀ।
ਇਹਨੇ ਬੇਈਮਾਨੀ ਨੇ ਮੇਰੇ ਕੋਲ ਉਹ ਵੀ ਖੋਹ ਲਈ ਸਾਰੀ।
ਕਿਹਨੇ ਖੋਲੀ ਜੀ?
ਮੇਰੇ ਮੁੰਡੇ ਨੇ, ਜਗਜੀਤ ਸਿੰਘ ਨੇ।
ਅੱਛਾ ਜੀ।
ਮੁੰਡਾ ਵੀ ਨਹੀਂ, ਮਰ ਗਿਆ ਮੁੰਡਾ, ਬੇਦਖਲ ਕਰਾਇਆ ਹੋਇਆ ਮੈਂ।
ਅੱਛਾ ਜੀ।
ਹਾਂ, ਮੈਂ ਨਹੀਂ ਉਹਨੂੰ ਕੁਛ ਜਾਣਦੀ ਹੈਗੀ, ਨਾ ਮੈਂ ਦਿੰਦੀ ਆ ਨਾ ਮੈਂ ਦੇਣਾ ਕੁਛ। ਮੈਂ ਹੁਣ ਦੇਣਾ ਹੀ ਨਹੀਂ।
ਅੱਛਾ ਜੀ।
ਅੱਗੇ ਤਾਂ ਪੰਜਵਾਂ ਹਿੱਸਾ ਮੈਂ ਦੇਣਾ ਸੀ, ਹੁਣ ਮੈਂ ਬਿਲਕੁਲ ਵੀ ਨਹੀਂ ਦੇਣਾ। ਮੈਂ ਅਖਬਾਰ 'ਚ ਕਢਾਇਆ ਆ।
ਜਿਹੜੀ ਇਹ ਪ੍ਰੋ- ਜਿਹੜਾ ਸ਼ਰਾਬ ਦਾ ਠੇਕਾ ਤੁਹਾਡੇ ਨਾਲ ਆ ਤੇ ਮੁੰਡੇ ਨੇ ਤੁਹਾਡੇ ਰੈਂਟ ਤੇ ਦਿੱਤਾ ਇਹਨੂੰ, ਤੁਹਾਡੇ ਤੋਂ ਬਗੈਰ ਪੁੱਛੇ?
ਹਾਂਜੀ, ਸਾਡੇ ਨਾਂ ਆ। ਰੈਂਟ ਦੇ ਦੇ, ਹਾਂਜੀ, ਬਗੈਰ ਪੁੱਛੇ ਆਪੇ ਰੈਂਟ ਖਾਈ ਜਾਂਦਾ, ਚਾਰ ਸਾਲ ਹੋ ਗਏ।
ਅੱਛਾ ਜੀ। ਤੁਸੀਂ ਤੇ ਮੁੰਡਾ ਤੁਸੀਂ ਬੇਦਖਲ ਕੀਤਾ ਆ
ਹਾਂ, ਮੁੰਡਾ ਬੇਦਖਲ ਕਰਤਾ, ਹਾਂਜੀ ਹਾਂ।
ਤੇ ਹੁਣ ਤੁਸੀਂ ਪੁਲਿਸ ਨੂੰ ਜਾਂ ਕਿਸੇ ਹੋਰ ਅਫਸਰਾਂ ਨੂੰ ਕੰਪਲੇਂਟ ਕੀਤੀ ਹੈ?
ਬੜੀ ਬੜੇ ਥਾਂ ਅਸੀਂ ਫਿਰੇ ਭਰਾਵਾ, ਸਾਨੂੰ ਚਾਰ ਸਾਲ ਹੋ ਗਏ ਫਿਰਦਿਆਂ ਨੂੰ।
ਹੁਣ ਤੁਸੀਂ ਅੱਜ ਇੱਥੇ ਕੀ ਕਰਨ ਆਏ ਹੋ?
ਆ ਗਿਆ ਕੋਈ। ਅੱਛਾ, ਓਕੇ। ਅੱਜ ਅਸੀਂ ਇੱਥੇ ਤਾਲੇ ਲਾਉਣ ਆਏ ਆ।
ਤਾਲੇ ਲਾਣ ਆਏ ਹੋ?
ਹਾਂਜੀ, ਤਾਲੇ ਲਾਉਣੇ ਅਸੀਂ। ਸਾਡੀ ਪ੍ਰਾਪਰਟੀ 'ਚ ਸਾਨੂੰ ਮਿਲਦਾ ਕੁਛ ਨਹੀਂ ਤੇ ਫਿਰ ਤਾਲੇ ਲਾਉਣੇ ਹੀ ਆ।
ਦੀਦੀ, ਕੀ ਗੱਲਬਾਤ ਕੀ ਹੈ ਸਾਰੀ ਇਹ ਪ੍ਰਾਪਰਟੀ ਨੂੰ ਲੈ ਕੇ?
ਸਰ, ਸਾਨੂੰ ਐਸਡੀਐਮ ਨੇ ਇਹਦੀ ਤਿੰਨ ਵਾਰੀ ਮਾਲਕੀ ਦੇਤੀ ਹੋਈ ਹੈ।
ਅੱਛਾ, ਤਿੰਨ ਵਾਰੀ ਮਾਲਕੀ ਦੇਤੀ ਹੈ।
ਤਿੰਨ ਹੀ ਸਾਨੂੰ ਤਿੰਨ ਵਾਰੀ। ਹੁਣ ਤਾਂ ਲੇਟੈਸਟ ਉੱਨੀ ਪੰਜ ਦੋ ਹਜ਼ਾਰ ਤੇਈ ਨੂੰ ਸਾਡੀ ਮਾਲਕੀ ਹੋਈ ਹੈ ਫੇਰ ਦੁਬਾਰਾ।
ਤੁਹਾਡੇ ਕੋਲ ਪ੍ਰੂਫ ਹੈਗੇ ਨੇ?
ਸਾਰੇ ਪ੍ਰੂਫ ਨੇ ਜੀ, ਸਾਰੇ ਪ੍ਰੂਫ ਨੇ।
ਤੇ ਤੁਹਾਡਾ ਹੁਣ ਬੇਟਾ ਕਿੱਥੇ ਆ? ਉਹ ਸੌਰੀ, ਸੌਰੀ, ਤੁਹਾਡਾ ਬ੍ਰਦਰ ਹੈ ਕਿ ਕੀ ਹੈ?
ਮੇਰਾ ਬੇ ਸਰ, ਮੇਰਾ ਕੋਈ ਉਹ ਬ੍ਰਦਰ ਨਹੀਂ ਆ। ਮੈਂ ਤਾਂ ਪਹਿਲਾਂ ਹੀ ਦੱਸ ਦਿੰਦੀ ਆ, ਇੰਨੇ ਚੋਰ ਠੱਗ ਨੂੰ ਅਸੀਂ ਬ੍ਰਦਰ ਮੰਨਦੇ ਹੀ ਨਹੀਂ ਆ।
ਤੁਸੀਂ ਆਪਣੇ
ਸਾਡੀ ਮਾਂ ਬਜ਼ੁਰਗ ਆ, ਸਾਡੇ ਡੈਡੀ ਉਹਨੂੰ ਰੋਟੀ ਲਾ ਕੇ ਗਏ ਸੀਗੇ।
ਅੱਛਾ,
ਮੁੰਡੇ ਅਸੀਂ ਜੇ ਮੰਮੀ ਨੂੰ ਦੇ ਨਹੀਂ ਨਾ ਸਕਦੇ ਕੁਝ ਵੀ, ਫਿਰ ਅਸੀਂ ਮੰਮੀ ਕੋਲ ਲਵਾਂਗੇ ਵੀ ਨਹੀਂ ਕੁਝ ਵੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੁਣ?
ਬਹੁਤ ਕੀਤੀਆਂ ਜੀ, ਬਹੁਤ ਕੀਤੀਆਂ। ਛੇ ਅਪ੍ਰੈਲ ਨੂੰ ਮਾਰ ਮਾਰ ਕੇ ਉਹਦੇ ਆਹ ਕਰਤੇ। ਅਸੀਂ ਸਿਵਲ ਹਸਪਤਾਲ ਦੇ ਵਿੱਚ ਪਰ ਅ, ਕਰਵਾਇਆ ਸਾਰਾ, ਫਿਰ ਵੀ ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ ਜੀ।
ਠੀਕ ਹੈ ਜੀ। ਜਿਹੜੇ ਸ਼ਰਾਬ ਦੇ ਠੇਕੇ ਵਾਲੇ, ਉਹਨਾਂ ਨਾਲ ਗੱਲਬਾਤ ਕੀਤੀ ਹੈ?
ਉਹ ਸਿਰਫ ਸਾ- ਦੋ ਤਿੰਨ ਵਾਰੀ ਕਰ ਲਈ ਜੀ, ਦੋ ਤਿੰਨ ਵਾਰੀ ਕਰ ਚੁੱਕੇ ਆ।
ਉਹਨਾਂ ਨੇ ਤੁਸੀਂ ਜਾਣਦੇ ਨਾ ਉਹਨਾਂ ਨੂੰ, ਉਹਨਾਂ ਦੇ ਦਫ਼ਤਰ ਵੀ ਜਾਏ ਆ।
ਉਹਨਾਂ ਨੂੰ ਅਸੀਂ ਦੱਸ ਵੀ ਚੁੱਕੇ ਆ। ਫਿਰ ਉਹ ਅਪ੍ਰੈਲ 'ਚ ਛੱਡ ਗਏ ਸੀ ਇਹ, ਕਹਿੰਦੇ
ਕਿ ਇਹ ਝਗੜੇ ਵਾਲਾ ਕੇਸ ਹੈ ਕਿ ਤੁਸੀਂ ਇਸ ਨੂੰ ਨਾ ਲਓ, ਉਹਨਾਂ ਨੇ ਤਾਂ ਵੀ ਲਿੱਤੀ।
ਸਰ ਉਹਨਾਂ ਨੇ ਅਪ੍ਰੈਲ 'ਚ ਖਾਲੀ ਕਰਤਾ ਸੀ ਇਹ ਵੀ ਅਸੀਂ ਝਗੜੇ ਵਾਲੀ ਜਗ੍ਹਾ ਨਹੀਂ ਕਰਨਾ ਉਹ ਲੈਣੀ ਹੈਗੀ, ਕਿਉਂਕਿ ਉਹਨਾਂ ਦੇ ਸੰਮਨ ਨਿਕਲੇ ਸੀਗੇ।
ਅੱਛਾ, ਹਾਂਜੀ।
ਅਸੀਂ ਸਟੇ ਵਾਸਤੇ ਕੇਸ ਲਾਇਆ ਸੀ ਮੇਰੇ ਮੰਮੀ ਨੇ, ਠੀਕ ਹੈ ਜੀ।
ਅੱਛਾ ਜੀ,
ਉਹਨਾਂ ਦੇ ਸੰਮਨ ਨਿਕਲੇ, ਉਹਨਾਂ ਨੇ ਮੰਮੀ ਨੂੰ ਫੋਨ ਕਰਕੇ ਕਹਿਤਾ ਕਿ ਅਸੀਂ ਕ- ਝਗੜੇ ਵਾਲੀ ਜਗ੍ਹਾ ਨਹੀਂ ਲੈਣੀ ਹੈਗੀ। ਅਪ੍ਰੈਲ 'ਚੋਂ ਖਾਲੀ ਕਰ ਗਏ ਸੀ ਜਗ੍ਹਾ। ਉਸ ਤੋਂ ਬਾਅਦ 'ਚੋਂ ਉਹਨਾਂ ਦਾ ਹੁਣ ਕੀ ਮਤਲਬ ਬਣਦਾ ਸੀ ਝਗੜੇ ਵਾਲੀ ਜਗ੍ਹਾ ਲੈਣ ਦਾ?
ਓਕੇ। ਅੱਛਾ, ਇਹ ਜਿਹੜੀ ਪ੍ਰਾਪਰਟੀ ਹੈ, ਇਹ ਇਹਨਾਂ ਦੀ ਮਾਲਕੀ ਹੈ। ਇਹਨਾਂ ਦੇ ਬੇਟੇ ਨੇ ਇਹਨੇ ਇਹਨਾਂ ਨੇ ਬਿਨਾਂ ਦੱਸੇ ਕਿਰਾਏ ਤੇ ਦੇ ਦਿੱਤੀ ਹੋਈ ਹੈ ਜੀ, ਕਿਉਂਕਿ ਜੋ ਤੁਹਾਡਾ ਰੋਜੀ ਰੋਟੀ ਦਾ ਇੱਕ ਜਰੀਆ ਸੀ,
ਬਿਨਾਂ ਦੱਸੇ ਜੀ।
ਜਰੀਆ ਸੀ।
ਤੁਸੀਂ ਉਸ ਨੂੰ ਬੇਦਖਲ ਕੀਤਾ ਹੋਇਆ ਵਾ।
ਮੇਰੇ ਮੇਰੇ ਹਸਬੈਂਡ ਮੈਨੂੰ ਬਣਾ ਕੇ ਗਏ ਸੀਗੇ, ਰੋਟੀ ਲਾ ਕੇ ਗਏ ਸੀ ਮੇਰੇ।
ਜੋ ਵੀ ਉਹਨੂੰ ਪੰਜ ਸੱਤ ਲੱਖ ਰੁਪਇਆ ਮਿਲਿਆ, ਉਹ ਆਪ ਹੀ ਲੈ ਕੇ ਖਾ ਰਿਹਾ।
ਹਾਂਜੀ, ਪੰਜ ਸੱਤ ਕੀ, ਕਈ ਲੱਖ ਕਰ ਗਿਆ।
ਅਠਾਰਾਂ ਲੱਖ ਮਿਲਦਾ ਸਾਲ ਦਾ, ਅਠਾਰਾਂ ਲੱਖ।
ਅਠਾਰਾਂ ਲੱਖ ਰੁਪਏ ਸਾਲ ਦਾ ਮਿਲਦਾ?
ਅਠਾਰਾਂ ਲੱਖ ਤੋਂ ਉੱਤੇ।
ਮਿਲਦਾ ਆ ਤਿੰਨ।
ਤਾਂ ਤੁਹਾਨੂੰ ਅਠਾਰਾਂ ਰੁਪਏ ਵੀ ਨਹੀਂ ਦਿੱਤੇ ਵਿੱਚੋਂ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ।
ਨਾ।
ਉੱਥੇ ਇਸ ਮਾਮਲੇ ਦੇ ਵਿੱਚ ਦੋਵਾਂ ਧਿਰਾਂ ਨੂੰ ਹੁਣ ਬੁੱਧਵਾਰ ਨੂੰ ਹੈਬੋਵਾਲ ਥਾਣੇ ਦੇ ਵਿੱਚ ਬੁਲਾਇਆ ਗਿਆ ਤੇ ਦੋਵਾਂ ਧਿਰਾਂ ਦੇ ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਫਿਰ ਇਦਾਂ ਤੁਹਾਡਾ ਰੌਲਾ ਕਿੱਦਾਂ ਮੁੱਕੂਗਾ?
ਸਰ, ਮੌਕੇ ਤੇ ਤੁਸੀਂ, ਸਰ ਜੀ, ਤੁਸੀਂ ਆਈ ਹੋ ਮੌਕੇ ਤੇ, ਪੁਲਿਸ ਬੁਲਾ ਰਹੇ ਹੋ, ਇੱਥੇ ਹੰਗਾਮਾ ਵੀ ਹੋ ਸਕਦਾ ਵਾ।
ਰੌਲਾ ਮੁਕਾਉਂਦੇ ਕਿੰਨੀ ਵਾਰੀ।
ਨਹੀਂ, ਹੰਗਾਮਾ ਤਾਂ ਹੁਣ ਦੇਖੋ ਕੋਈ ਪਾਰਟੀ ਹੈ ਨਹੀਂ।
ਪੁਲਿਸ ਅਸੀਂ ਬੁਲਾਈ ਨਹੀਂ ਆਈ, ਪੁਲਿਸ ਆਪੇ ਆਈ ਜਾਂਦੀ ਵਿੱਚ ਆਈ ਜਾਵੇ, ਪੁਲਿਸ ਦਾ ਤਾਂ ਕੰਮ।
ਉਹ ਤਾਂ ਕਹਿੰਦੇ ਕਾਫੀ ਚਿਰ ਹੋ ਗਿਆ ਸਾਨੂੰ ਰੋਲਾ ਪਾਉਂਦੇ, ਸਾਡੇ ਨਾਮ ਮਾਲਕੀ ਬੋਲਦੀ ਹੈ ਤੇ ਹਾਂਜੀ ਕਹਿ ਰੈਂਟ ਤੇ ਦੇ ਨਹੀਂ ਸਕਦਾ ਸੀ, ਬੇਟੇ ਨੂੰ ਬੇਦਖਲ ਕੀਤਾ, ਉਹਨੇ ਕਿੱਦਾਂ ਦੇਤਾ?
ਮਾ- ਨਹੀਂ ਮਾਲਕੀ ਨਹੀਂ, ਹੁਣ ਕਾਗਜ਼ ਡਾਕੂਮੈਂਟ ਦਿਖਾਉਣਗੇ, ਕਲੀਅਰ ਹੋ ਜੂਗੀ ਨਾ।
ਡਾਕੂਮੈਂਟ ਅਸੀਂ ਦਿਖਾਉਨੇ ਆ,
ਅਸੀਂ ਡਾਕੂਮੈਂਟ ਐਸਐਚਓ ਸਾਹਿਬ ਨੂੰ ਦਿਖਾ ਚੁੱਕੇ ਆ।
ਉੱਥੇ ਐਸਐਚਓ ਸਾਹਿਬ ਬੁਲਾ ਰਹੇ ਇਹਨਾਂ ਨੂੰ।
ਅਸੀਂ ਐਸਡੀਐਮ ਦੇ ਦਿਖਾਉਨੇ ਆ ਸਾਨੂੰ ਦਿੱਤੇ।
ਤੁਹਾਡੇ ਕੋਲ ਸਾਰੇ ਡਾਕੂਮੈਂਟਸ ਪਏ ਨੇ, ਬੇਟੇ ਨੂੰ ਬੇਦਖਲ ਕੀਤਾ, ਉਹ ਮੈਨੂੰ ਕੈਮਰੇ ਦੇ ਅੱਗੇ ਦਿਖਾ ਦਿਓ।
ਸਾਰੇ ਪਏ ਆ, ਸਾਰੇ ਪਏ ਆ, ਸਾਰੇ ਪਏ ਆ, ਹਾਂ,
ਠੀਕ ਆ ਜੀ।
ਨੀਤੂ, ਮੇਰੇ ਫੋਨ ਤੋਂ ਫੋਨ ਮਾਰ ਹੈਰੀ ਨੂੰ, ਮੇਰੇ ਸਕੂਟਰ ਤੇ ਸਾਰੀ ਫਾਈਲ ਪਈ ਹੈ, ਲਿਆ ਇੱਥੇ ਹੈਰੀ ਨੂੰ ਕੋਈ।
ਸਾਰੇ ਪਏ।
SMZ news ਦੇ ਲਈ ਲੁਧਿਆਣਾ ਤੋਂ ਵਿਪਨ ਕੁਮਾਰ ਅਰੋੜਾ ਦੀ ਰਿਪੋਰਟ।